ਕਹਿੰਦਾ ਮੈਨੂੰ ਕਬੱਡੀ ਨੇ ਬਹੁਤ ਕੁਛ ਦਿੱਤਾ ਆ ਤੇ ਮੈਂ ਹੁਣ ਕਹਿੰਦਾ ਕਬੱਡੀ 'ਚ ਇੱਕ ਦੋ ਹੋਰ 2 ਸਾਲ ਖੇਡਣੀ ਆ ਤੇ ਮੈਂ ਕਬੱਡੀ ਲਈ ਕੁਛ ਕਰਾਂ ਵੀ ਮੈਂ ਇਹਨੂੰ ਉੱਪਰ ਲੈ ਕੇ ਜਾਵਾਂ। ਇਕੱਠੇ ਤਾਂ ਖੇਡਦੇ ਹੁੰਦੇ ਸੀ, ਇਕੱਠੇ ਪੜ੍ਹੇ ਆ, ਜਵਾਨ ਹੋਏ ਆ, ਇਕੱਠੇ ਇੱਕੋ ਸਕੂਲੇ ਪੜ੍ਹਦੇ ਰਹੇ ਆ ਤੇ ਬਾਅਦ 'ਚ ਮੈਂ ਨੌਵੀਂ ਕਲਾਸ ਤੱਕ ਅਸੀਂ ਇਕੱਠੇ ਪੜ੍ਹੇ ਆ ਇੱਕੋ ਸਕੂਲੇ।
ਖਿਲਾੜੀ ਸੰਦੀਪ ਸਿੰਘ ਉਰਫ ਨੰਗਲ ਅੰਬੀਆਂ, ਕੌਣ ਇਸ ਖਿਲਾੜੀ ਨੂੰ ਨਹੀਂ ਜਾਣਦਾ ਸੀ? ਪਰ ਜਦ ਇੱਕ ਸਾਲ ਪਹਿਲਾਂ ਇੱਕ ਦੁਖਾਂਤ ਵਾਪਰਦਾ, ਸ਼ਰੇਆਮ ਸੰਦੀਪ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਲਗਾਤਾਰ ਘਰ ਦੇ ਉਮੀਦ 'ਚ ਨੇ ਕਿ ਇਨਸਾਫ ਮਿਲੇਗਾ ਤੇ ਉਹਦੇ ਕਾਤਲ ਜਿਹੜੇ ਉਹ ਫੜੇ ਜਾਣਗੇ। ਅੱਜ ਅਸੀਂ ਜਿਨ੍ਹਾਂ ਨਾਲ ਗੱਲ ਕਰਨ ਜਾ ਰਹੇ ਹਾਂ ਇਸ ਪੂਰੇ ਵਾਰਦਾਤ ਦੇ ਉੱਤੇ, ਉਹ ਸੰਦੀਪ ਦੇ ਬ੍ਰਦਰ ਨੇ, ਗੁਰਜੀਤ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ। ਗੁਰਜੀਤ ਜੀ, ਸੰਦੀਪ ਦਾ ਕਤਲ ਹੁੰਦਾ ਸ਼ਰੇਆਮ ਤੇ ਤੁਹਾਨੂੰ ਪਹਿਲਾਂ ਕਿਹਨੇ ਦੱਸਿਆ? ਸਭ ਤੋਂ ਪਹਿਲਾਂ ਖਬਰ ਤੁਹਾਡੇ ਤੱਕ ਪਹੁੰਚੀ ਤੇ ਕਿਹਨੇ ਪਹੁੰਚਾਈ ਵੀ ਇਹ ਹੋਇਆ ਸੀ?
ਇਹ ਖਬਰ ਆਪਣੇ ਦਾ ਉੱਥੇ ਫਰੈਂਡ ਆ ਇੰਗਲੈਂਡ, ਉਹਨੇ ਵਾਈਫ ਨੇ ਮੇਰੀ ਵਾਈਫ ਨੂੰ ਫੋਨ ਕੀਤਾ। ਅਸੀਂ ਇਕੱਠੇ ਗੱਡੀ ਜਾ ਰਹੇ ਕਿ ਸੰਦੀਪ ਦਾ ਗੋਲੀਆਂ ਵੱਜ ਗਈਆਂ। ਤੇ ਫਿਰ ਜਿਹੜੇ ਪਿੰਡੋਂ ਮੱਲੀਆਂ ਖੇਡਣ ਗਿਆ ਸੀ, ਉਹ ਵੀ ਆਪਣਾ ਫਰੈਂਡ ਇੰਗਲੈਂਡ ਤੋਂ ਗਿਆ ਸੀ। ਮੈਂ ਉਹਨੂੰ ਫੋਨ ਕੀਤਾ, ਕਹਿੰਦਾ ਹਾਂ ਗੋਲੀਆਂ ਵੱਜ ਗਈਆਂ ਆ। ਤੇ ਮੈਂ ਕਿਹਾ ਸਾਹ ਚੱਲਦੇ ਆ? ਕਹਿੰਦਾ ਹਾਂ ਸਾਹ ਚੱਲਦੇ ਆ, ਅਸੀਂ ਲੈ ਕੇ ਜਾ ਰਹੇ ਨਕੋਦਰ। ਤੇ ਫਿਰ ਉਸ ਤੋਂ ਬਾਅਦ ਜਦੋਂ ਘਰੇ ਪਹੁੰਚੇ, ਉਹਨੇ ਆਪਣੇ ਵੱਡੇ ਭਰਾ ਫੌਜੀ ਨੂੰ ਫੋਨ ਕੀਤਾ ਤੇ ਉਹ ਕੋਈ ਗੱਲ ਨਹੀਂ ਹੋਈ, ਰੋਣ ਲੱਗ ਪਿਆ। ਉਦੋਂ ਪਤਾ ਲੱਗਾ ਵੀ ਸੰਦੀਪ ਦਾ ਦੁਨੀਆ ਤੋਂ।
ਤੁਸੀਂ ਸਭ ਤੋਂ ਛੋਟੇ ਸੀਗੇ ਇਹਨਾਂ ਸਾਰੇ?
ਨਹੀਂ, ਸੰਦੀਪ ਸਭ ਤੋਂ ਛੋਟਾ ਸੀ।
ਸੰਦੀਪ ਸਭ ਤੋਂ ਛੋਟਾ ਸੀ।
ਹਾਂਜੀ ਹਾਂਜੀ।
ਤਿੰਨ ਭਾਈ ਹੋ ਤੁਸੀਂ?
ਹਾਂਜੀ, ਅਸੀਂ ਤਿੰਨ ਭਰਾ ਹਾਂ।
ਭਾਜੀ, ਬੜਾ ਸੰਦੀਪ ਛੋਟਾ ਛੋਟਾ ਭਰਾ ਹਮੇਸ਼ਾ ਹੀ ਲਾਡਲਾ ਹੁੰਦਾ ਨਾ, ਅਸੀਂ ਉਹਦੇ ਨਾਲ ਹਮੇਸ਼ਾ ਲਾਡ ਲਡਾਉਂਦੇ ਆ। ਤੇ ਕਦੇ ਤੁਹਾਡੇ ਨਾਲ ਸਾਰੇ ਦੁੱਖ ਸੁੱਖ ਸਾਂਝੇ ਕਰਦਾ ਸੀ, ਦੱਸਦਾ ਸੀ ਵੀ ਕੀ ਕੁਝ ਵਾਪਰਦਾ ਆ, ਕੀ ਹੋ ਰਿਹਾ, ਜਾਂ ਕੋਈ ਕੁਝ ਲੋਕ ਨੇ ਉਹਨੂੰ ਧਮਕਾਉਂਦੇ ਨੇ, ਡਰਾਉਂਦੇ ਨੇ ਤਾਂ?
ਹਾਂਜੀ ਭਾਈ, ਜਿੱਦਾਂ ਉਹ ਨਵੰਬਰ 'ਚ ਲਾਸਟ ਟਾਈਮ ਨਵੰਬਰ ਇੰਡੀਆ ਆਇਆ ਸੀ ਤੇ ਅਕਤੂਬਰ 'ਚ ਪਹਿਲਾਂ ਵੀ ਜਦੋਂ ਉਹਨਾਂ ਗੱਲਾਂ ਇਹ ਬੜੀ ਜਿੱਦਾਂ ਫੈਡਰੇਸ਼ਨ ਦੀਆਂ ਜਾਂ ਡਰੱਗ ਕਮੇਟੀ ਬਾਰੇ ਗੱਲਾਂ ਫੋਨ 'ਤੇ ਲੋਕਾਂ ਨਾਲ ਗੱਲਾਂ ਚੱਲਦੀਆਂ ਰਹਿੰਦੀਆਂ ਸੀ। ਤੇ ਜਿਹੜਾ ਦੂਜੀ ਪਾਰਟੀ ਦਾ ਬੰਦਾ ਸੀ, ਇਹ ਤਾਂ ਅਕਤੂਬਰ ਦੀ ਗੱਲ ਆ, ਮੈਂ ਲਾਗੇ ਬੈਠਾ ਇਹਦਾ, ਤੇ ਇਹਨੂੰ ਫੋਨ ਆਇਆ ਟੋਰਾਂਟੋ ਤੋਂ। ਜਿੱਦਾਂ ਉਹ ਕਹਿੰਦੇ ਅਸੀਂ ਇਸ ਤਰ੍ਹਾਂ ਆਹ ਲੈਬ ਤੋਂ ਟੈਸਟ ਕਰਾਉਣੇ ਆ, ਇਹ ਕਹਿੰਦਾ ਅਸੀਂ ਇਸ ਲੈਬ ਤੋਂ ਹੋਰ ਲੈਬ ਤੋਂ ਟੈਸਟ ਕਰਾਉਣੇ ਆ। ਇੱਦਾਂ ਇਹਨਾਂ ਦਾ ਰੌਲਾ ਰੌਲਾ ਚੱਲਦਾ ਸੀ। ਉਦੋਂ ਉਹ ਬੰਦੇ ਨੇ ਕਿਹਾ ਤੂੰ ਚੱਲ ਇੰਡੀਆ ਵੀ ਤੈਨੂੰ ਉੱਥੇ ਜਾ ਕੇ ਦੇਖਾਂਗੇ। ਤੇ ਉਹ ਬਾਅਦ 'ਚ ਵੀ ਮੈਨੂੰ ਗੱਲਾਂ ਕਰਦਾ ਸੀ, ਕਹਿੰਦਾ ਟੋਰਾਂਟੋ ਤੋਂ ਆ ਸੋਖਾ ਮਾਨ ਜਾਂ ਦੂਜੀ ਫੈਡਰੇਸ਼ਨ ਦਾ ਪ੍ਰਧਾਨ ਆ ਟੋਰਾਂਟੋ ਤੋਂ, ਓਨਟਾਰੀਓ ਫੈਡਰੇਸ਼ਨ ਦਾ ਨੈਸ਼ਨਲ ਕੋਈ ਇੱਦਾਂ ਨਾਂ ਉਹਦਾ ਆ। ਤੇ ਇੱਦਾਂ ਕਈ ਕੁਛ ਰੌਲਾ ਚੱਲਦਾ ਦਾਦਾ ਦਾ ਵੀ ਕਬੱਡੀ 'ਚ ਬਹੁਤ ਰੌਲੇ ਆ। ਹਰੇਕ ਕੋਈ ਬੰਦਾ ਚਾਹੁੰਦਾ ਵੀ ਜਿੱਦਾਂ ਮੈਂ ਕਿਹਾ ਉੱਦਾਂ ਹੋਵੇ, ਇਸ ਤਰ੍ਹਾਂ ਗੱਲਾਂ ਕਰਦਾ ਹੁੰਦਾ ਸੀ ਉਹ ਸਾਂਝੀਆਂ।
ਮੈਂ ਸੰਦੀਪ ਸੀ ਜਿਹੜਾ ਉਹ ਸਾਫ਼ ਸੁਥਰੀ ਕਬੱਡੀ ਚਾਹੁੰਦਾ ਸੀ।
ਹਾਂ ਬਾਈ, ਉਹੀ ਚੱਕਰ, ਉਹ ਕਹਿੰਦਾ ਮੈਨੂੰ ਕਬੱਡੀ ਨੇ ਬਹੁਤ ਕੁਛ ਦਿੱਤਾ ਆ ਤੇ ਮੈਂ ਹੁਣ ਕਹਿੰਦਾ ਕਬੱਡੀ 'ਚ ਇੱਕ ਦੋ ਹੋਰ 2 ਸਾਲ ਖੇਡਣੀ ਆ ਤੇ ਮੈਂ ਕਬੱਡੀ ਲਈ ਕੁਛ ਕਰਾਂ ਵੀ ਮੈਂ ਇਹਨੂੰ ਉੱਪਰ ਲੈ ਕੇ ਜਾਵਾਂ ਵੀ ਕਬੱਡੀ ਲਈ ਕੁਛ ਕਰਾਂ ਆਪਣੀ ਮਾਂ ਖੇਡ ਲਈ।
ਬਾਈ, ਛੋਟੇ ਹੁੰਦੇ ਕਿਵੇਂ ਦਾ ਸੀਗਾ ਸੰਦੀਪ ਤੁਹਾਡੇ ਨਾਲ ਜਾਂ ਖੇਡਦਾ ਸੀ? ਲੱਗਦਾ ਸੀ ਉਹਨੂੰ ਕਿ ਤੁਹਾਨੂੰ ਕਿ ਉਹ ਵਾਕਈ ਕਬੱਡੀ ਦਾ ਪਲੇਅਰ ਐਡਾ ਵੱਡਾ ਪਲੇਅਰ ਬਣੇਗਾ, ਜਾਂ ਕੁਝ ਲੱਗਦਾ ਸੀਗਾ ਕਿ ਜਿਹੜਾ ਨਾਮ ਏਦਾਂ ਖੱਟੇਗਾ?
ਹਾਂ ਬਾਈ, ਜਿੱਦਾਂ ਸਟੱਡੀ ਦੋਵੇਂ ਇਕੱਠੇ ਆ, ਇਹ ਦੋਵੇਂ ਜੁੜਵੇਂ ਭਰਾ ਇੱਦਾਂ ਇਕੱਠੇ ਤਾਂ ਖੇਡਦੇ ਹੁੰਦੇ ਸੀ, ਇਕੱਠੇ ਪੜ੍ਹੇ ਆ, ਜਵਾਨ ਹੋਏ ਆ, ਇਕੱਠੇ ਇੱਕੋ ਸਕੂਲੇ ਪੜ੍ਹਦੇ ਰਹੇ ਆ। ਅਤੇ ਬਾਅਦ 'ਚ ਮੈਂ ਨੌਵੀਂ ਕਲਾਸ ਤੱਕ ਅਸੀਂ ਇਕੱਠੇ ਪੜ੍ਹੇ ਆ ਇੱਕੋ ਸਕੂਲੇ। ਜਦੋਂ 10ਵੀਂ 'ਚ ਪਿੰਡ ਆ ਗਿਆ ਉੱਥੇ ਪੜ੍ਹਨ, ਉਹ ਸਾਡੇ ਪਿੰਡ ਦਾ ਸਕੂਲ ਆ ਨੰਗਲ ਅੰਬੀਆਂ ਦਾ, ਉੱਥੇ ਦਾ ਗੇਮਾਂ ਖੋ ਖੋ ਗੇਮ ਕਬੱਡੀ ਹੋਈ, ਉੱਥੇ ਇਹਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਤਾਂ ਪਰ ਇਹਨੂੰ ਸ਼ੌਂਕ ਬਹੁਤ ਸੀ ਉਦੋਂ ਕਬੱਡੀ ਖੇਡਣ ਦਾ। ਅਤੇ ਬਸ ਉੱਥੋਂ ਹੌਲੀ ਹੌਲੀ ਇਹਨੇ ਮਿਹਨਤ ਕੀਤੀ ਅਤੇ ਮਿਹਨਤ ਕਰਕੇ ਆਪਣੇ ਮਤਲਬ ਕਬੱਡੀ ਦਾ ਸਟਾਰ ਬਣ ਗਿਆ।
ਮਾਣ ਹੁੰਦਾ ਹੋਣਾ ਬੜਾ ਹਨਾ ਵੀ ਬੜਾ ਮੇਰਾ ਭਾਈ ਹੈ ਜਿਹੜਾ ਇੰਟਰਨੈਸ਼ਨਲ ਜਾਣਿਆ ਜਾਂਦਾ, ਲੋਕ ਜਾਣਦੇ ਨੇ ਵੀ ਐਡਾ ਵੱਡਾ।
ਹਾਂ ਬਾਈ, ਜਿੱਥੇ ਵੀ ਮੰਨ ਲਓ ਵੀ ਜਦੋਂ ਮੈਂ ਨਾ ਹੁਣ ਤਾਂ ਤੈਨੂੰ ਸਾਰੇ ਪਤਾ ਵੀ ਮੈਂ ਉਹਦਾ ਭਰਾ ਭਰਾ ਆ, ਇੱਕੋ ਹੀ ਸ਼ਕਲ ਆ।
ਬਿਲਕੁਲ, ਮੈਂ ਕਹਿੰਦਾ ਜੀ ਜੇਕਰ ਕੈਮਰੇ ਤੇ ਸਾਨੂੰ ਜਿਹੜੇ ਦੇਖ ਰਹੇ ਉਹ ਵੀ ਜਿਹੜੇ ਇਹੀ ਸੋਚਦੇ ਹੋਣਗੇ ਵੀ ਸੰਦੀਪ ਨਾਲ ਇਹ ਗੱਲ ਹੋ ਰਹੀ ਹੈ, ਕਿਉਂਕਿ ਇੱਕੋ ਦੇ ਬਿਲਕੁਲ ਤੁਹਾਡਾ ਬੜਾ
ਹਾਂਜੀ ਹਾਂ ਬਾਈ, ਮੈਂ ਜਦੋਂ ਕਬੱਡੀ ਖੇਡਣ ਲੱਗਾ ਮੈਂ ਉਦੋਂ ਬਾਹਰ ਚਲ ਗਿਆ ਸੀ ਅਤੇ ਬਹੁਤ ਘੱਟ ਲੋਕਾਂ ਨੂੰ ਪਤਾ ਸੀ ਵੀ ਇਹ ਦੋ ਜੁੜਵੇਂ ਭਰਾ ਆ, ਸ਼ਕਲ ਸ਼ਕਲ ਇੱਕੋ ਜਿਹੀ ਆ। ਅਤੇ ਜਦੋਂ ਮੈਂ ਇੰਡੀਆ ਆਇਆ ਫਸਟ ਟਾਈਮ 2005 'ਚ, ਉਦੋਂ ਕਬੱਡੀ ਮਤਲਬ ਕਬੱਡੀ ਦਾ ਵਧੀਆ ਪਲੇਅਰ ਬਣ ਗਿਆ ਸੀ। ਅਤੇ ਉਦੋਂ ਮੈਂ ਬਾਹਰ ਜਾਣਾ, ਸ਼ਹਿਰ ਜਾਣਾ, ਬਹੁਤ ਲੋਕਾਂ ਨੂੰ ਭੁਲੇਖਾ ਪੈਣਾ ਕਿ ਯਾਰ ਉਹ ਸੰਦੀਪ ਆ ਗਿਆ। ਅਤੇ ਮੈਂ ਕਈ ਵਾਰ ਕਿ ਬੰਦੇ ਨੂੰ ਨਹੀਂ ਬੁਲਾਉਣਾ, ਉਹਨਾਂ ਕਹਿਣਾ ਸੰਦੀਪ ਤੇ ਆਕੜ ਵੀ ਬੁਲਾਉਂਦਾ ਨਹੀਂ ਗਾ। ਅਤੇ ਮੈਂ ਉਹਨੂੰ ਕਹਿਣਾ ਮੈਂ ਸੰਦੀਪ ਮੇਰਾ ਭਰਾ ਆ, ਪਰ ਲੋਕ ਮੰਨਦੇ ਨਹੀਂ ਸੀ, ਕਹਿੰਦੇ ਤੂੰ ਹੁਣ ਝੂਠ ਬੋਲਦਾ ਆ। ਅਤੇ ਅੱਜ ਵੀ ਇਹ ਉਦੋਂ ਬਾਅਦ 'ਚ ਬੜਾ ਮਾਣ ਹੈ, ਸਾਡਾ ਭਰਾ ਇੱਕ ਕਬੱਡੀ ਦਾ ਸਟਾਰ, ਉਹਨੂੰ ਇੰਨੀ ਦੁਨੀਆ ਪਿਆਰ ਕਰਦੀ ਆ। ਹਾਂਜੀ, ਬਹੁਤ ਮਾਣ ਮਹਿਸੂਸ ਹੁੰਦਾ ਜੀ।
ਬਿਲਕੁਲ, ਇੱਕ ਮਾਣ ਸੀਗਾ ਸਾਰਿਆਂ ਨੂੰ, ਤੁਹਾਨੂੰ ਤਾਂ ਭਰਾ ਹੋਣ ਦੇ ਨਾਤੇ ਹੋਣਾ, ਪੂਰੀ ਦੁਨੀਆ ਨੂੰ ਮਾਣ ਸੀਗਾ ਵੀ ਐਡਾ ਵੱਡਾ ਪਲੇਅਰ ਸੀਗਾ, ਪਰ ਐਡੇ ਪਲੇਅਰ ਨਾਲ ਐਡੀ ਵੱਡੀ ਘਟਨਾ ਵਾਪਰਨੀ, ਵਿਸ਼ਵਾਸ ਹੁੰਦਾ ਕਿ ਅਜਿਹਾ ਕੁਝ ਹੋਇਆ?
ਨਹੀਂ ਬਾਈ, ਇੱਦਾਂ ਕਦੇ ਸੋਚਿਆ ਨਹੀਂ ਵੀ ਕਬੱਡੀ ਵਿੱਚ ਸਾਡੇ ਭਰਾ ਨਾਲ ਵੀ ਇੱਦਾਂ ਨਾ ਹੋਊਗੀ, ਕਦੀ 1% ਵੀ ਹੈ ਨਹੀਂ ਸੀ, ਕਿਉਂ ਉਹ ਸਹੀ ਕੰਮ ਕਰ ਰਿਹਾ ਸੀ। ਇੱਕ ਹੁੰਦਾ ਬੰਦਾ ਕੋਈ ਗਲਤ ਪਾਸੇ ਗਿਆ ਹੈ, ਗਲਤ ਕੰਮ ਕਰ ਰਿਹਾ, ਵੀ ਗਲਤ ਕੰਮ ਦਾ ਗਲਤ ਹੋਣਾ ਨਤੀਜਾ, ਪਰ ਸੋਚਿਆ ਨਹੀਂ ਯਾਰ ਉਹਨਾਂ ਵੀ ਇਹੋ ਹੀ ਮਤਲਬ ਇੰਨਾ ਮਾੜਾ ਕੰਮ ਉਹਨਾਂ ਵੀ ਕੋਈ ਇੱਦਾਂ ਲੋਕ ਵੀ ਹੈਗੇ ਆ ਜਿਹੜੇ ਇੱਥੋਂ ਤੱਕ ਗਿਰ ਸਕਦੇ ਆ। ਇਹ ਇਨਸਾਨ ਹੀ ਇਹ ਜਲਾਲ ਆਈ ਬੰਦੇ ਉਹਦੇ।
ਹੁਣ ਪੂਰਾ ਪਰਿਵਾਰ ਤੁਹਾਡਾ ਉਮੀਦ 'ਚ ਹੈ, ਲਗਾਤਾਰ ਕੋਸ਼ਿਸ਼ਾਂ ਕਰ ਰਿਹਾ, ਪਰ ਇਨਸਾਫ ਕਿਉਂ ਨਹੀਂ ਮਿਲਦਾ ਨਜ਼ਰ ਆ ਰਿਹਾ? ਕਿਉਂ ਲੱਗਦਾ ਕਿ ਉਹਨਾਂ ਲੋਕਾਂ ਨੂੰ ਕਿਉਂ ਨਹੀਂ ਹਜੇ ਤੱਕ ਗ੍ਰਿਫਤਾਰ?
ਹਾਂਜੀ, ਇਹ ਵੀ ਮਤਲਬ ਅੱਜ ਤੋਂ ਇੱਕ ਸਾਲ ਤੋਂ ਉੱਪਰੋਂ ਟਾਈਮ ਹੋ ਗਿਆ, ਜਿਹੜਾ ਅੱਜ ਤੋਂ ਪਹਿਲਾਂ ਸਾਲ ਪਹਿਲਾਂ ਕੇਸ ਖੜ੍ਹਾ, ਅੱਜ ਹੀ ਉੱਥੇ ਖੜ੍ਹਾ ਆ। ਜਿਹੜੇ ਪੰਜ ਸ਼ੂਟਰ ਸੀ ਉਹਨਾਂ ਵਿੱਚੋਂ ਇੱਕ ਸ਼ੂਟਰ ਫੜ ਹੋਇਆ, ਉਹ ਵੀ ਦਿੱਲੀ ਪੁਲਿਸ ਨੇ ਫੜਿਆ। ਬਾਕੀ ਚਾਰ ਸ਼ੂਟਰ ਨੂੰ ਜਿਹੜੇ ਮਾਸਟਰ ਮਾਈਂਡ ਆ ਉਹ ਵੀ ਇੱਦਾਂ ਹੀ ਘੁੰਮ ਰਹੇ ਆ। ਅਤੇ ਵਿੱਚ ਕੁਛ ਪੁਲਿਸ ਨੇ ਵਿੱਚ ਨਾਮ FIR ਦਰਜ ਕੀਤੇ ਆ, ਉਹ ਵੀ ਪੰਜਾਬ ਵਿੱਚ ਬੰਦਾ ਚਲੋ ਦੋ ਬਾਹਰ ਆ, ਇੱਕ ਇੱਥੇ ਪੰਜਾਬ 'ਚ ਹੀ ਆ, ਉਹ ਵੀ ਸ਼ਰੇਆਮ ਘੁੰਮ ਰਿਹਾ, ਕੋਈ ਪੁੱਛ ਪੜਤਾਲ ਕੋਈ ਹਜੇ ਤੱਕ ਨਹੀਂ ਹੋਈ।
ਤੁਸੀਂ ਵੀ ਇੱਥੇ ਆਮ ਤੌਰ ਤੇ ਇੰਡੀਆ ਹੁਣ ਆਏ ਹੋਏ ਹੋ, ਨਾਲ ਪਰਿਵਾਰ ਦੇ ਨਾਲ ਪੂਰੀ ਤਰ੍ਹਾਂ ਫਾਈਟ ਕਰ ਰਹੇ ਹੋ, ਤੁਹਾਨੂੰ ਵੀ ਧਮਕੇ ਧਮਕੇ ਮਿਲਦੇ ਆ, ਡਰਾਉਣ ਦੀ ਕੋਸ਼ਿਸ਼ ਕੀਤੀ ਗਈ?
ਨਹੀਂ, ਮੈਂ ਜ਼ਿਆਦਾ ਬਾਹਰ ਆ, ਮੈਨੂੰ ਹੁਣ ਇੱਕ ਵੀਕ ਹੋਈ ਆ ਮੈਂ ਆਇਆ ਤਾਂ। ਅਤੇ ਸਾਡੇ ਗਵਾਹ ਆ, ਮੇਰਾ ਵੱਡਾ ਭਰਾ ਆ, ਤੇ ਜਿਹੜੇ ਕੇਸ ਮੁੱਖ ਗਵਾਹ ਆ, ਉਹਨਾਂ ਨੂੰ ਧਮਕੀਆਂ ਮਿਲਦੀਆਂ ਜੀ। ਤੇ ਉਹਨਾਂ ਨੂੰ ਮਤਲਬ ਕਿਸੇ ਕੋਈ ਫੋਨ ਤੋਂ ਕਰਦਾ ਆ, ਕੋਈ ਫੇਸਬੁੱਕ ਕਰਦਾ ਆ, ਉਹਨਾਂ ਨੂੰ ਧਮਕੀਆਂ ਮਿਲ ਰਹੀਆਂ।
ਪਰ ਬਦਲਾਵ ਦੀ ਸਰਕਾਰ ਕਹਿੰਦੇ ਹਾਂ ਅਸੀਂ, ਅਸੀਂ ਕਹਿੰਦੇ ਹਾਂ ਵੀ ਬਦਲਾਵ ਵਾਸਤੇ ਸਰਕਾਰ ਲਿਆਂਦੀ ਆ, ਪਰ ਇੱਕ ਸਾਲ ਹੋ ਗਿਆ ਇਸ ਸਰਕਾਰ ਨੇ ਕੋਈ ਵੀ ਹਜੇ ਤੱਕ ਐਸਾ ਕਦਮ ਨਹੀਂ ਨਜ਼ਰ ਆ ਰਿਹਾ ਸਾਨੂੰ ਚੱਲਿਆ ਹੋਵੇ ਜਿਹਦੇ ਨਾਲ ਕਿਤੇ ਸੰਦੀਪ ਦੀ ਆਤਮਾ ਨੂੰ ਮਾੜੀ ਮੋਟੀ ਸ਼ਾਂਤੀ ਮਿਲੇ।
ਹਾਂਜੀ ਬਾਈ, ਜਿੱਦਾਂ ਇਸ ਸਰਕਾਰ ਤੋਂ ਆਸ ਬਹੁਤ ਸੀ। ਜਦੋਂ ਸੰਦੀਪ ਮਰਡਰ ਹੋਇਆ 14 ਤਰੀਕ ਨੂੰ, ਮੈਂ ਉਦੋਂ ਹੀ ਇਹ ਸਰਕਾਰ ਨਵੀਂ ਬਣੀ ਨਾ, 17 ਬਣੀ ਹਨ, ਤੇ ਸਾਨੂੰ ਉਦੋਂ ਆਸ ਬਹੁਤ ਸੀ ਵੀ ਯਾਰ ਨਵੀਂ ਸਰਕਾਰ ਆ, ਇਹ ਆਮ ਆਮ ਪਾਰਟੀ ਦੇ ਆਮ ਇਨਸਾਨ ਦੀ ਸਰਕਾਰ ਆ।
ਹਾਂ, 17 ਨੂੰ ਬਣੀ।
ਸਾਨੂੰ ਬਹੁਤ ਜ਼ਿਆਦਾ ਉਮੀਦ ਸੀ ਸਾਨੂੰ ਇਨਸਾਫ ਬਹੁਤ ਛੇਤੀ ਤੋਂ ਛੇਤੀ ਇਨਸਾਫ ਮਿਲੇਗਾ, ਪਰ ਨਹੀਂ, ਉਹ ਜੋ ਆਸ ਸੀ ਉਹ ਤੇ ਮੰਨ ਲਓ ਨਹੀਂ, ਕੁਛ ਨਹੀਂ ਹੋਇਆ ਜੀ। ਆਸ ਬਹੁਤ ਸੀ ਪਰ ਨਹੀਂ, ਇਨਸਾਫ ਨਹੀਂ।
ਮਿਲਣ ਦੀ ਕੋਸ਼ਿਸ਼ ਕੀਤੀ ਗਈ ਪਰਿਵਾਰ ਵੱਲੋਂ ਕਿਸੇ ਜਿਹੜੇ ਮਤਲਬ ਸੀਨੀਅਰ ਲੀਡਰ ਨੂੰ ਜਾਂ ਉਹ ਸੰਬੰਧਿਤ ਅਧਿਕਾਰੀਆਂ ਨੂੰ ਕਿਸੇ ਨੂੰ?
ਹਾਂਜੀ ਭਾਈ, ਹੁਣ ਅਸੀਂ ਟਰਾਈ ਕਰ ਰਹੇ ਨੈਕਸਟ ਵੀਕ ਜਾਂ ਜਿਹੜੇ ਪ੍ਰਸ਼ਾਸਨ ਦੇ ਵੱਡੇ ਲੀਡਰ ਆ ਜਾਂ ਅਫਸਰ ਆ, ਕੋਈ ਸਰਕਾਰ ਦਾ ਅਫਸਰ ਹੋਵੇ, ਉਹਨਾਂ ਨੂੰ ਟਰਾਈ ਕਰਾਂਗੇ ਨੈਕਸਟ ਵੀਕ ਮਿਲਣ ਦੀ। ਹਾਂਜੀ।
ਕੋਈ ਐਸੀ ਯਾਦ ਕੋਈ ਸਾਂਝੀ ਕਰਨਾ ਚਾਹੁੰਦੇ ਹੋ ਜਿਹੜੀ ਸੰਦੀਪ ਨਾਲ ਬਚਪਨ ਦੀ ਹੋਵੇ, ਜਿਹੜੇ ਲੋਕਾਂ ਸਾਹਮਣੇ ਨਾ ਆਈ ਹੋਵੇ, ਕੋਈ ਨਿੱਘੀ ਯਾਦ, ਕੋਈ ਪਿਆਰੀ ਯਾਦ?
ਬਾਈ ਜ਼ਿਆਦਾ ਬਹੁਤ ਆ ਭਰਾ ਦੀਆਂ, ਇੱਕ ਹੋਵੇ ਜਾਂ ਨਹੀਂ, ਜ਼ਿਆਦਾ ਬਹੁਤ ਬਹੁਤ ਜ਼ਿਆਦਾ ਹੀ। ਅਸੀਂ ਤਾਂ ਤਿੰਨ ਭਰਾ ਆ ਜੀ ਤੇ ਤਿੰਨੇ ਇਕੱਠੇ ਆ। ਸਾਡਾ ਬਾਹਰ ਕਾਰੋਬਾਰ ਆ, ਉਹ ਵੀ ਇਕੱਠਾ ਹੀ ਆ। ਉਹਦਾ ਇੱਦਾਂ ਹੀ ਸਾਡੇ ਦੋਵਾਂ ਭਰਾ ਬਾਰੇ ਸੋਚਦਾ ਸੀ, ਜਿੱਦਾਂ ਕਬੱਡੀ, ਚਲੋ ਕਬੱਡੀ ਉਹਨੇ ਮਿਹਨਤ ਕੀਤੀ ਆ, ਕਬੱਡੀ ਨੇ ਉਹਨੂੰ ਬਹੁਤ ਕੁਛ ਦਿੱਤਾ। ਉਹ ਮੈਨੂੰ ਅਕਸਰ, ਅਸੀਂ ਇੰਗਲੈਂਡ 'ਚ ਇਕੱਠਾ ਕੰਮ ਸ਼ੁਰੂ ਕੀਤਾ ਕਾਰੋਬਾਰ, ਤੇ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਜਿੱਥੇ ਮੈਂ ਹੋਵਾਂ ਨਾ ਵੀ ਤੂੰ ਮੇਰੇ ਬਰਾਬਰ ਹੋਵੇਂ। ਮੈਨੂੰ ਉਹ ਗੱਲ ਕਹੀ ਸੀ, ਕਹਿੰਦਾ ਮੈਂ ਤੇਰੇ ਇਹ ਸੋਚਦਾ, ਤੇ ਮੈਨੂੰ ਉਦੋਂ ਬੜਾ ਮਾਣ ਮਹਿਸੂਸ ਹੋਇਆ, ਇੱਦਾਂ ਹੀ ਭਰਾ ਹੈਗੇ ਆ। ਤੇ ਉਹ ਕਹਿੰਦਾ ਮੈਂ ਜਿੱਥੇ ਮੈਂ ਇੱਥੇ ਆ, ਤੂੰ ਵੀ ਮੇਰੇ ਨਾਲ ਇੱਥੇ ਨਾਲ ਬਰਾਬਰ ਦਾ ਹੋਵੇਂ ਤੂੰ ਮੇਰੇ।
ਜਿੱਥੇ ਅੱਜ ਭਾਈਆਂ ਭਾਈਆਂ ਨੂੰ ਲੋਕ ਭਾਈ ਇੱਕ ਦੂਜੇ ਨੂੰ ਮਾਰਨ ਲੱਗੇ ਹੋਏ ਨੇ ਉੱਥੇ ਉਸ।
ਹਾਂਜੀ, ਪਰ ਉਹਨੇ ਮੈਨੂੰ ਕਿਹਾ ਜੋ ਜਿੱਥੇ ਮੈਂ ਖੜਾ ਹੋਊਂਗਾ ਵੀ ਜਿਹੜੇ ਲੈਵਲ 'ਤੇ ਮੈਂ ਹਾਂ ਵੀ ਮੈਂ ਚਾਹੁੰਦਾ ਤੂੰ ਮੇਰੇ ਬਰਾਬਰ ਹੋਵੇਂ। ਵੀ ਇਹਨੇ ਇੱਕ ਭਰਾ ਬਹੁਤ ਉੱਚਾ ਹੋ ਗਿਆ, ਇੱਕ ਭਰਾ ਥੱਲੇ ਹੋ ਗਿਆ, ਇੱਦਾਂ ਦੇਖੇ ਹੁੰਦੇ ਆ। ਤੇ ਮੈਨੂੰ ਜਦੋਂ ਉਹਨੇ ਇਹ ਗੱਲ ਕਹੀ ਸੀ, ਮੈਨੂੰ ਬੜਾ ਯਾਰ ਮੈਂ ਅੱਜ ਵੀ ਇੱਦਾਂ ਦੇ ਭਰਾ ਬਹੁਤ ਘੱਟ ਆ। ਹੁਣ ਵੀ ਚੇਤੇ ਗੱਲਾਂ ਆਉਂਦੀਆਂ ਵੀ ਹੁਣ ਅਗਾਂਹ ਇੱਦਾਂ ਦਾ ਭਰਾ ਨਹੀਂ ਮਿਲਣਾ। ਹਾਂਜੀ।
ਮਤਲਬ ਬੰਦਾ ਟੁੱਟ ਜਾਂਦਾ ਇੱਕ ਤਰ੍ਹਾਂ ਦੀ।
ਟੁੱਟ ਕੇ। ਹਾਂਜੀ, ਸਾਡੇ ਇੱਥੇ ਪੂਰੇ ਪਰਿਵਾਰ ਦਾ, ਸਾਰਾ ਫੈਮਿਲੀ ਦਾ ਸਾਡਾ ਮਤਲਬ ਥੰਮ ਸੀ। ਜੋ ਵੀ ਇੱਥੇ ਇੰਡੀਆ ਵੀ ਬਾਹਰ ਵੀ ਜੋ ਘਰ ਕਾਰੋਬਾਰ ਆ, ਮਤਲਬ ਉਹ ਮੈਂ ਸੰਭਾਲਦਾ ਸੀ ਤੇ ਉਹ ਨਾਲ ਹੈਲਪ ਕਰਦਾ ਸੀ ਮੇਰੀ, ਤੇ ਘਰ ਦੀ ਕਦੀ ਅਸੀਂ ਪਰਵਾਹ ਨਹੀਂ ਕੀਤੀ, ਸਾਰਾ ਕੁਛ ਉਹ ਹੀ ਕਰਦਾ ਸੀ। ਹਾਂਜੀ, ਹੈਗਾ।
ਮਤਲਬ ਇੱਕ ਮਾਣ ਹੁੰਦਾ ਸੀ ਵੀ ਹੈਗਾ ਹੈ, ਸੰਦੀਪ ਖੜਾ ਤੇ ਆਪਾਂ ਬਹੁਤ ਹੈ।
ਹਾਂਜੀ। ਨਹੀਂ ਬਾਈ, ਉਹਦੇ ਹੁੰਦਿਆਂ ਕਦੀ ਪਰਵਾਹ ਨਹੀਂ ਸੀ, ਕਿਸੇ ਸ਼ੈ ਦੀ ਪਰਵਾਹ ਨਹੀਂ ਸੀ। ਜੇ ਕੋਈ ਮੈਨੂੰ ਪ੍ਰੋਬਲਮ ਹੋਣੀ ਆ ਕੀ ਕਰਾਂ, ਇੱਦਾਂ ਗੱਲ ਆ, ਉਹ ਕੋਈ ਚੱਕਰ ਨਹੀਂ, ਕਦੀ ਪਰਵਾਹ ਨਹੀਂ ਕੀਤੀ ਸੀ ਹੁੰਦਿਆਂ। ਹਾਂਜੀ।
ਮਤਲਬ ਹੌਸਲਾ ਹਮੇਸ਼ਾ ਹੀ ਬੁਲੰਦ ਰੱਖਿਆ।
ਹਾਂਜੀ ਬਾਈ, ਹਮੇਸ਼ਾ ਹੌਸਲਾ, ਅੱਜ ਵੀ ਮਾਣ ਆ, ਚਲੋ ਇਸ ਦੁਨੀਆ 'ਤੇ ਨਹੀਂ ਉਹ, ਅੱਜ ਵੀ ਮਾਣ ਆ। ਬਹੁਤ ਲੋਕੀ ਬਾਹਰ ਮਿਲਦੇ ਆ ਪਿਆਰ ਨਾਲ ਮਿਲਦੇ ਆ ਜੀ। ਤੇ ਦੁਨੀਆ ਆਇਆ ਸੀ ਵੀ ਲੋਕ
ਮਤਲਬ ਉਹਦਾ ਪਿਆਰ ਖੱਟਿਆ ਹੋਇਆ ਅੱਜ ਵੀ ਤੁਹਾਨੂੰ ਲੋਕ ਦਿੰਦੇ ਨੇ ਆ ਕੇ।
ਹਾਂ ਬਾਈ, ਅੱਜ ਤੋਂ ਉਹ ਪਹਿਲਾਂ ਦਿੰਦੇ ਸੀ, ਅੱਜ ਹੁਣ ਉਹ ਤੋਂ ਡਬਲ ਦਿੰਦੇ ਆ ਜੀ। ਉਹ ਸੰਦੀਪ ਦਾ ਭਰਾ ਆ, ਫੈਮਿਲੀ ਜਾਂ ਬੱਚੇ ਆ, ਅੱਜ ਵੀ ਪਿਆਰ ਪੂਰਾ ਮਿਲ ਰਿਹਾ ਜੀ ਸਾਨੂੰ।
ਬੱਚਿਆਂ ਨੂੰ ਮਿਲੇ ਹੋ ਹੁਣ? ਹੁਣ ਮਿਲਦੇ ਰਹਿੰਦੇ ਹੋ ਤੁਸੀਂ ਸੰਦੀਪ ਦੇ ਬੱਚਿਆਂ ਨੂੰ, ਤੇ ਕੀ ਕਦੇ ਥੋਤੋਂ ਨਹੀਂ ਉਹਨਾਂ ਨੇ ਪੁੱਛਿਆ ਵੀ ਚਾਚੇ ਕਿੱਥੇ ਆ, ਪਾਪਾ ਹਜੇ ਤੱਕ ਆਇਆ ਨਹੀਂ ਜਾਂ ਕਿੱਥੇ ਆ ਉਹ?
ਹਾਂਜੀ ਬਾਈ, ਅਸੀਂ ਉੱਥੇ ਇੰਗਲੈਂਡ ਇਕੱਠੇ ਹੀ ਆ ਬੱਚੇ। ਉਹ ਬਾਈ ਬੱਚੇ ਛੋਟੇ ਆ, ਉਹਨਾਂ ਨੂੰ ਹਜੇ ਪਤਾ ਨਹੀਂ ਤਾਂ ਉਹ ਬਸ ਤਾਂ ਹੁਣ ਦੇਖਿਆ ਨੂੰ ਡੈਡੀ ਲਾਸਟ ਟਾਈਮ ਉਹਦੇ ਮੱਥੇ 'ਤੇ ਗੋਲੀ ਵੱਜੀ, ਉਹਨਾਂ ਦਿਮਾਗ 'ਚ ਇਹੀ ਆ ਵੀ ਡੈਡਾ ਦੇ ਗੋਲੀ ਵੱਜੀ ਆ ਤੇ ਉਹ ਹਸਪੀਟਲ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਡੈਡੀ ਇੱਥੇ ਦੁਨੀਆ 'ਚ ਨਹੀਂ ਰਿਹਾ। ਛੋਟੇ ਹਜੇ, ਅਗਾਂਹ ਵੱਡੇ ਹੋਣਗੇ ਫਿਰ ਉਹਨੂੰ ਪਤਾ ਲੱਗੂਗਾ ਜੀ।
ਫਿਰ ਕੀ ਭਤੀਜਿਆਂ ਨੂੰ ਆਪਣੇ ਭਾਈ ਦੀ ਜਗ੍ਹਾ ਲੈ ਕੇ ਜਾਓਗੇ, ਉਹੀ ਇੱਕ ਕਬੱਡੀ ਪਲੇਅਰ ਬਣਾਓਗੇ? ਕਿਉਂਕਿ ਇਹ ਵੀ ਮੈਨੂੰ ਪਤਾ ਲੱਗਿਆ ਸੀਗਾ ਕਿ ਜਿਹੜਾ ਸੰਦੀਪ ਵੀ ਖੁਦ ਚਾਹੁੰਦਾ ਸੀ ਕਿ ਉਹਦੇ ਬੇਟੇ ਨੇ ਜਿਹੜੇ ਉਹ ਸਾਫ਼ ਸੁਥਰੀ ਕਬੱਡੀ ਦੇਣ, ਕਬੱਡੀ ਦੇ ਟੌਪ ਦੇ ਪਲੇਅਰ।
ਹਾਂਜੀ ਬਾਈ, ਤਾਂ ਹੀ ਉਹ ਲੱਗਾ ਸੀ ਮੈਂ ਕਬੱਡੀ ਸਾਫ਼ ਕਰਕੇ। ਜਾਂ ਕਈ ਕਹਿੰਦੇ ਵੀ ਇਹ ਕਬੱਡੀ ਪ੍ਰਮੋਟਰ ਸਪੋਰਟਰ ਆ, ਉਹਦੇ ਬੱਚੇ ਕਾਹਨੂੰ ਖੇਡਦੇ, ਇਹ ਤਾਂ ਨਹੀਂ ਖੇਡਦੇ, ਇਹ 'ਚ ਨਸ਼ਾ ਆ। ਉਹਨੇ ਸੁਪਨਾ ਸੀ ਵੀ ਮੈਂ ਆਪਣੇ ਕਬੱਡੀ ਨੂੰ ਕਲੀਨ ਕਰਕੇ ਵੀ ਮੈਂ ਆਪਣੇ ਬੱਚੇ ਇੱਕ ਵਾਰ ਗਰਾਊਂਡ 'ਚ ਲੈ ਕੇ ਆਉਣੇ ਆ, ਵੀ ਉਹਨਾਂ ਉਹ ਸੁਪਨਾ ਸੀ। ਅਗਾਂਹ ਅਸੀਂ ਸੁਪਨਾ ਉਹਦਾ ਕੋਸ਼ਿਸ਼ ਕਰਾਂਗੇ ਪੂਰਾ ਕਰਾਂਗੇ, ਉਹਦੇ ਬੱਚਿਆਂ ਨੂੰ ਦੋਵਾਂ ਕਬੱਡੀ ਵਾਲੀ ਗੇਮ ਇੱਕ ਵਾਰ ਗਰਾਊਂਡਾਂ 'ਚ ਲੈ ਕੇ ਆਵਾਂਗੇ ਜ਼ਰੂਰ।
ਮਰਨ ਦਾ ਮੁੱਖ ਕਾਰਨ ਇਹੀ ਮੰਨਦੇ ਹੋ ਕਿ ਉਹ ਸਾਫ਼ ਕਰਨਾ ਚਾਹੁੰਦਾ ਸੀ ਤੇ ਸਾਫ਼ ਕਰਨ ਦੀ ਸਜ਼ਾ ਅੱਜ ਸੰਦੀਪ ਨੂੰ?
ਹਾਂ ਬਾਈ, ਇਹੀ ਕਾਰਨ ਆ। ਫੈਡਰੇਸ਼ਨ ਕਬੱਡੀ ਤੋਂ ਪਹਿਲਾਂ ਮੈਂ 19-20 ਸਾਲ ਹੋ ਗਏ ਕਬੱਡੀ ਨੂੰ ਪਹਿਲਾਂ ਖੇਡਦੇ ਆ, ਜਦੋਂ ਫੈਡਰੇਸ਼ਨ ਬਣਾਈ ਆ। ਮੇਨ ਜੀ ਮਨ ਦਾ ਕਾਰਨ ਆ ਫੈਡਰੇਸ਼ਨ ਦਾ ਜੀ, ਉਹਦਾ ਕੋਈ ਮਤਲਬ ਜਾਂ ਕੋਈ ਪਰਸਨਲ ਮਸਲਾ ਕਿਸੇ ਨਾਲ ਦੁਸ਼ਮਣੀ ਕੁਛ ਨਹੀਂ ਸੀ। ਉਹ ਬਸ ਜੀ ਉਹਨੂੰ ਮਾਰਿਆ, ਫੈਡਰੇਸ਼ਨ ਨੇ ਮਾਰਿਆ ਜੀ। ਹਾਂਜੀ, ਇਹ ਹੈ ਜੀ।
ਇੱਕ ਵਾਰੀ ਜ਼ਰੂਰ ਉਹ ਦਰਸ਼ਕਾਂ ਨੂੰ ਅਸੀਂ ਸਾਂਝਾ ਕਰਨਾ ਚਾਹਾਂਗੇ, ਉਹਨਾਂ ਦਾ ਸੁਭਾਅ ਕਿਵੇਂ ਦਾ ਸੀਗਾ ਜਦ ਆਮ ਕਰਕੇ ਕਬੱਡੀ ਦੇ ਗਰਾਊਂਡ ਤੋਂ ਬਾਹਰ ਹੁੰਦਾ ਸੀ ਸੰਦੀਪ, ਕਿਵੇਂ ਦਾ ਸੁਭਾਅ ਸੀ?
ਬਾਈ ਸੁਭਾਅ ਉਹਦਾ ਬਹੁਤ ਨਰਮ ਸੁਭਾਅ ਸੀ। ਉਹਨੇ ਅੱਜ ਤੱਕ ਕਦੀ ਕਿਸੇ ਨਾਲ ਮਤਲਬ ਲੜ, ਜੇ ਕੋਈ ਕਹਿੰਦਾ ਵੀ ਉਹ ਬੰਦੇ ਦੋ ਲੜਨ ਲੱਗੇ ਆ, ਉਹਨੇ ਕਦੀ ਆਪ ਜੇ ਬਾਹਰਲਾ ਬੰਦਾ ਕੋਈ ਲੜਨ ਨੂੰ ਫਿਰਦਾ ਸੀ, ਉਹਨੇ ਮਨਾ ਕੀਤਾ ਸੀ, ਹਟਾਉਂਦਾ ਹੁੰਦਾ ਸੀ। ਆਪ ਤਾਂ ਕਦੀ ਵੀ ਉਹ ਗਰਾਊਂਡਾਂ ਵਿੱਚ ਵੀ ਨਹੀਂ ਨਾ ਬਾਹਰ, ਬੜੇ ਮਤਲਬ ਜੋ ਵੱਡਾ ਹੁੰਦਾ ਸੀ, ਛੋਟਾ ਆ, ਬੜੇ ਸਤਿਕਾਰ ਨਾਲ ਮਿਲਦਾ ਸੀ ਔਰ ਬਹੁਤ ਨਰਮ ਸੁਭਾਅ ਦਾ।
ਮਤਲਬ ਜੇ ਕਹਿੰਦਾ ਜੇ ਪੇਚਾ ਪਾਉਣਾ ਤਾਂ ਕਬੱਡੀ ਦੇ ਗਰਾਊਂਡ 'ਚ ਕੇਵਲ ਕਬੱਡੀ ਦਾ ਪੇਚਾ ਪਾਉਣਾ, ਬਾਹਰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਨਹੀਂ ਬਾਈ, ਕਬੱਡੀ ਬਾ ਗਰਾਊਂਡ ਵਿੱਚ ਜੋ ਥਾਪੀ ਮਾਰ ਕੇ ਉਂਗਲ ਖੜੀ ਕਰਨੀ, ਉਹ ਇਕੱਲਾ ਗਰਾਊਂਡ ਵਿੱਚ ਹੀ ਸੀ। ਬਾਹਰ ਉਹ ਕਦੀ ਇਸ ਬਾਰੇ ਤਾਂ ਉਹਨੇ ਕਦੀ ਮਨ ਨੀਵੀਂ ਪਾ ਕੇ ਹਰੇਕ ਬੰਦੇ ਨੂੰ ਬਹੁਤ ਪਿਆਰ ਨਾਲ ਮਿਲਦਾ ਸੀ।
ਅੱਜ ਸੰਦੀਪ ਵੀ ਉੱਦਾਂ ਹੀ ਥਾਪੀ ਮਾਰਦਾ ਸੀ ਤੇ ਸਿੱਧੂ ਮੂਸੇਵਾਲਾ ਵੀ, ਤੇ ਉਹਨਾਂ ਨੂੰ ਉਸੇ ਤਰ੍ਹਾਂ ਇੱਕ ਹਸ਼ਨ ਦਿੱਤਾ ਜਾਂਦਾ, ਉਹ ਇਲਜ਼ਾਮ ਦਿੱਤਾ ਜਾਂਦਾ ਹੈ। ਕੀ ਲੱਗਦਾ ਹੈ ਕਿ ਵਾਕਈ ਜਿਹੜੇ ਮਤਲਬ ਲੋਕ ਕੁਝ ਕਰਨਾ ਚਾਹੁੰਦੇ ਜਾਂ ਅੱਗੇ ਆਉਂਦੇ ਆ ਤੇ ਉਹਨਾਂ ਦਾ ਅੰਜਾਮ ਇਹੋ ਜਿਹਾ ਹੀ ਹੋਊ? ਮਸ਼ਹੂਰੀ ਕਹਿ ਸਕਦੇ ਹਾਂ ਅਸੀਂ ਕਿ ਮਸ਼ਹੂਰੀ ਤੁਹਾਡੀ ਇਸ ਪਾਸੇ ਲੈ ਜਾਂਦੀ ਹੈ।
ਹਾਂ ਬਾਈ, ਤਾਂ ਇਹੋ ਜਿਹੜਾ ਬੰਦਾ ਤਰੱਕੀ ਕਰਦਾ ਆ ਜਾਂ ਕੁਛ ਪੰਜਾਬ ਲਈ ਸਹੀ ਕੰਮ ਕਰਦਾ ਆ ਤੇ ਉਹਦਾ ਤਰੱਕੀ ਦਾ ਕਹਿੰਦੇ ਜੇ ਤਰੱਕੀ ਕਰਨੀ ਹੋਵੇ ਮੌਤ ਆਈ, ਕਹਿੰਦੇ ਅਸੀਂ ਸਮਝਾਂਗੇ। ਜੇ ਮੂਸੇਵਾਲਾ ਤਰੱਕੀ ਕਰ ਰਹੇ, ਕੁਛ ਵਧੀਆ ਕਰ ਰਹੇ, ਉਹਨੂੰ ਵੀ ਤੇ ਮੌਤ ਮਿਲੇ।
ਅੱਛਾ, ਇੱਕ ਗੱਲ ਹੋਰ ਮੈਂ ਤੁਹਾਨੂੰ ਜਾਣਨਾ ਚਾਹੁੰਦਾ, ਤੁਸੀਂ ਸੰਦੀਪ ਦੇ ਬਿਲਕੁਲ ਨਾਲ ਰਹੇ ਹੋ, ਚਲੋ ਪਰਿਵਾਰ, ਵਾਈਫ, ਬੱਚੇ ਬਾਅਦ ਚੋਂ ਆਉਂਦੇ ਆ, ਜੁੜਦੇ ਆ, ਤੁਹਾਡਾ ਤਾਂ ਸਕੇ ਤੁਸੀਂ ਜੁੜਵਾ ਵੀ ਹੋ। ਕੀ ਕਿਸੇ ਗੈਂਗਸਟਰ ਨਾਲ ਲਿੰਕ ਸੀ? ਕਿਉਂਕਿ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਹ ਗੈਂਗਵਾਰ ਹੋਈ ਆ, ਉਹ ਤਾਂ ਗੈਂਗਵਾਰ ਦਾ ਅੰਜਾਮ ਦਿੱਤਾ ਗਿਆ ਕਿ ਸੰਦੀਪ ਆ ਜਿਹੜਾ ਕਿਸੇ ਇੱਕ ਗੈਂਗ ਨਾਲ ਜੁੜਿਆ ਹੋਇਆ ਸੀ, ਉਹਨਾਂ ਨਾਲ ਉਹਨੂੰ ਪ੍ਰਮੋਟ ਕਰਦਾ ਸੀ।
ਬਈ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਇਹ ਇੱਕ ਨਾ ਝੂਠੀਆਂ ਖਬਰਾਂ ਆ। ਤੁਹਾਨੂੰ ਪਤਾ ਜੇ ਸੰਦੀਪ ਐਡਾ ਵੱਡਾ ਕਬੱਡੀ ਪਲੇਅਰ ਸੀ, ਸਟਾਰ ਸੀ, ਜੇ ਉਹ ਗੈਂਗਸਟਰ ਹੁੰਦੇ ਉਹ ਇੱਦਾਂ ਇੱਦਾਂ ਨਹੀਂ ਘੁੰਮਦਾ ਇਕੱਲਾ। ਤੁਹਾਨੂੰ ਪਤਾ ਜਿਹੜੇ ਬੰਦੇ ਇੱਦਾਂ ਦੇ ਸੰਬੰਧ ਰੱਖਦੇ ਆ, ਉਹ ਨਾਲ ਉਹਦੇ ਮੁੰਡੇ ਹੁੰਦੇ ਚਾਰ ਪੰਜ, ਅਸਲਾ ਕੋਲ ਹੁੰਦਾ ਆ, ਕੋਈ ਤਾਂ ਕੋਈ ਹਥਿਆਰ ਹੁੰਦਾ ਹੈ। ਇਹਦੇ ਕੋਲ ਗੱਡੀ ਵਿੱਚ ਕੋਈ ਕਹਿੰਦੇ ਹੁੰਦੀ ਹਾਕੀ, ਕਈ ਡੰਡਾ ਰੱਖਿਆ ਹੁੰਦਾ ਜਾਂ ਹਾਕੀ ਜਾਂ ਕੁਛ ਵੀ, ਉਹ ਵੀ ਨਹੀਂ ਹੈ ਨਹੀਂ ਸੀ। ਇਹ ਤਾਂ ਇੱਕ ਨੋਰਮਲ ਉੱਧਰ ਤੁਰਿਆ ਫਿਰਦਾ ਸੀ। ਇਹ ਤਾਂ ਝੂਠੀਆਂ ਖਬਰਾਂ ਸੀ। ਉਹ ਇੱਕ ਕਬੱਡੀ ਸੀ, ਕਬੱਡੀ ਦਾ ਪਲੇਅਰ ਸੀ ਇੱਕ, ਤੇ ਕਬੱਡੀ ਖੇਡਦੇ ਬਸ।
ਕਦੇ ਲਾਈ ਤੁਸੀਂ ਝੱਟ ਲਾਈ ਸੰਦੀਪ ਨਾਲ ਕੋਲੇ ਕਦੇ ਕਿ ਨਹੀਂ? ਇਦਾਂ ਦਾ ਕਦੇ ਟਾਈਮ ਹੀ ਨਹੀਂ ਮਿਲਿਆ ਕੋਲ?
ਨਹੀਂ ਬਾਈ, ਅਸੀਂ ਤਾਂ ਨਿੱਕੇ ਹੁੰਦੇ ਨਾ, ਸਾਡੇ ਪਿੰਡ ਪ੍ਰਾਇਮਰੀ ਸਕੂਲ ਆ, ਉਹ ਜਿਹੜਾ ਪੰਜਵੀਂ ਤੱਕ ਹੁੰਦਾ ਆ, ਅਸੀਂ ਉੱਥੇ ਬਹੁਤ ਘੁਲੇ। ਮਾਸਟਰ ਦੋਨੋਂ ਦਰੀ ਦੇ ਤਾਂ ਦਰੀ ਵਿਛਾਉਣੀ, ਉਹ ਘੁਲੋ, ਮਤਲਬ ਕੁਸ਼ਤੀ ਹੋਣੀ, ਡੇਲੀ ਕੁਸ਼ਤੀ ਹੁੰਦੀ ਸੀ। ਕੁਸ਼ਤੀ ਉਦੋਂ ਤੱਕ ਹੁੰਦੀ ਜਦੋਂ ਇੱਕ ਜਣਾ ਨਹੀਂ ਢੋਂਦਾ ਸੀ। ਤੇ ਮੰਨ ਲਓ ਵੀ
ਕੌਣ ਢਾਹ ਦਿੰਦਾ ਸੀ ਫਿਰ? ਢਾਹ ਲੈਂਦਾ ਸੀ ਸੰਦੀਪ ਨੂੰ?
ਹਾਂਜੀ, ਮੈਂ ਜ਼ਿਆਦਾ ਮਤਲਬ ਉਹਨੂੰ ਮੈਂ ਢੋਂਦਾ ਹੁੰਦਾ ਸੀ ਤੇ ਕਦੀ ਉਹ ਵੀ ਉਹ ਵੀ ਢੋਂਦਾ ਇੱਦਾਂ ਤੇ ਪਰ
ਪਰ ਅਜੇ ਉਹ ਗੱਲਾਂ ਯਾਦ ਆਉਂਦੀਆਂ ਹੋਣ ਨਾ, ਜ਼ਿੰਦਗੀ ਨਹੀਂ ਢਾਹ ਲਿਆ, ਮਤਲਬ ਅਸੀਂ ਕਹਿ ਸਕਦੇ ਹਾਂ।
ਹਾਂਜੀ ਬਾਈ, ਉਹ ਜ਼ਿੰਦਗੀ ਮੰਨ ਲਓ ਉਹ ਜ਼ਿੰਦਗੀ ਇੱਦਾਂ ਹੀ ਬਾਈ ਬੱਚਾ ਕਦੀ ਨਹੀਂ ਨਹੀਂ ਬਾਈ ਬਸ।
ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ, ਤੁਸੀਂ ਉਹ ਗੱਲਾਂ ਕੀਤੀਆਂ, ਤੁਹਾਡੇ ਅਸੀਂ ਕਹਿ ਸਕਦੇ ਹਾਂ ਕਿ ਉਹ ਯਾਦਾਂ ਵੀ ਤਾਜ਼ੀਆਂ ਕੀਤੀਆਂ ਜਿਹੜੀਆਂ ਦਰਦ ਦਿੰਦੀਆਂ, ਦੁੱਖ ਦਿੰਦੀਆਂ। ਬਹੁਤ ਧੰਨਵਾਦ।
ਠੀਕ ਬਾਈ, ਧੰਨਵਾਦ ਜੀ।
ਗੁਰਜੀਤ ਸਿੰਘ ਸਾਡੇ ਨਾਲ ਸੀਗੇ। ਸੰਦੀਪ ਜਿਹੜਾ ਪਲੇਅਰ ਆ ਕਬੱਡੀ ਦਾ, ਇੰਟਰਨੈਸ਼ਨਲ ਪਲੇਅਰ ਆ, ਅੰਬੀਆਂ ਨੰਗਲ ਨਾਲ ਜਾਣਿਆ ਜਾਂਦਾ ਹੈ। ਉਸ ਤੇ ਬ੍ਰਦਰ, ਵੱਡੇ ਬ੍ਰਦਰ ਸਾਡੇ ਨਾਲ ਗੱਲ ਕਰ ਰਹੇ, ਵੱਡੇ ਵੀ ਨਹੀਂ ਕਵਾਂਗੇ, ਇਹ ਕਵਾਂਗੇ ਕਿ ਉਹਨਾਂ ਦੇ ਜੁੜਵਾ ਬ੍ਰਦਰ, ਬਿਲਕੁਲ ਇਹ ਹਮਸ਼ਕਲ ਦੇਖਣ ਨੂੰ ਐਂ ਲੱਗਦਾ ਕਿ ਸੰਦੀਪ ਸਾਡੇ ਨਾਲ ਖੜਾ, ਪਰ ਅੱਜ ਉਸੇ ਸੰਦੀਪ ਆਪਣੇ ਉਸ ਭਾਈ ਦੀ ਇਨਸਾਫ ਦੇ ਲਈ ਅੱਜ ਇਹ ਦਰ ਦਰ ਭਟਕ ਰਹੇ ਨੇ, ਇਨਸਾਫ ਦੀ ਮੰਗ ਕਰ ਰਹੇ ਨੇ। ਪੁਰਾਣੀਆਂ ਯਾਦਾਂ ਵੀ ਇਹਨਾਂ ਨੇ ਸਾਡੇ ਨਾਲ ਤਾਜ਼ੀਆਂ ਕੀਤੀਆਂ। ਸੋ ਹੁਣ ਮੈਨੂੰ ਜਸਪ੍ਰੀਤ ਸਿੰਘ ਅਸ਼ਕ ਨੂੰ ਦਿਓ ਇਜਾਜ਼ਤ, ਦੇਖਦੇ TV Punjab. ਧੰਨਵਾਦ।